ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਾ ਕੋ ਤੁਮ ਭਏ ਸਮਰਥ ਅੰਗਾ, ਤਾ ਕੋ ਕਛ ਨਾਹੀ ਕਾਲੰਗਾ। ਮਾਧੋ ਜਾ ਕੋ ਹੈ ਆਸ ਤੁਮਾਰੀ, ਤਾ ਕੋ ਕਛ ਨਾਹੀ ਸੰਸਾਰੀ। ਰਹਾਉ। ਜਾ ਕਾ ਹਿਰਦੈ ਠਾਕੁਰ ਹੋਏ, ਤਾ ਕੋ ਸਹਸਾ ਨਾਹੀ ਕੋਏ। ਜਾ ਕੋ ਤੁਮ ਦੀਨੀ ਪ੍ਰਭ ਧੀਰ, ਤਾ ਕੈ ਨਿਕਟ ਨ ਆਵੈ ਪੀਰ। ਕਹੋ ਨਾਨਕ ਮੈਂ ਸੋ ਗੁਰ ਪਾਇਆ, ਪਾਰ ਬ੍ਰਹਮ ਪੂਰਨ ਦੀਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ANG-188 ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਮਾਧੋ ਜਾ ਕੋ ਹੈ ਆਸ ਤੁਮਾਰੀ। ਮਾਧੋ ਪ੍ਰਮਾਤਮਾ ਦਾ ਇੱਕ ਸਿਫਾਤੀ ਨਾਮ ਹੈ। ਉਹਦੀਆਂ ਸਿਫਤਾਂ ਕਰਦਿਆਂ ਸਤਿਗੁਰੂ ਜੀ ਉਚਾਰਨ ਕੀਤਾ ਹੈ। ਹੇ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਮਾਧੋ, ਮਾਧੋ ਜਾ ਕੋ ਹੈ ਆਸ ਤੁਮਾਰੀ। ਹੇ ਸਤਿਗੁਰੂ, ਜਿਹਨੂੰ ਮਨੁੱਖ ਨੂੰ ਤੇਰੀ ਆਸ ਹੁੰਦੀ ਹੈ ਨਾ, ਤਾਂ ਕੋ ਕਛ ਨਾਹੀ ਸੰਸਾਰੀ। ਫਿਰ ਉਹ ਸੰਸਾਰ ਦੀ ਮੁਥਾਜੀ ਨਹੀਂ ਕਰਦਾ, ਸੰਸਾਰ ਦੇ ਵੱਲ ਨਹੀਂ ਝਾਕਦਾ। ਕਿੰਨੇ ਵਾਰ ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਕਹਿੰਦੇ ਜਦੋਂ ਅਸੀਂ ਇੱਕ ਦੀ ਆਸ ਰੱਖਾਂਗੇ, ਦੁਨੀਆ ਦੀਆਂ ਆਸਾਂ ਟੁੱਟ ਜਾਂਦੀਆਂ, ਪਰ ਜਿਹੜੇ ਹਰੀ ਅਕਾਲ ਪੁਰਖ ਦੀ ਆਸ ਛੱਡ ਕੇ ਹੋਰ ਆਸ ਵਿੱਚ ਆਪਣਾ ਜੀਵਨ ਬਤੀਤ ਕਰਦੇ ਆ, ਉਹਨਾਂ ਬਾਰੇ ਸਤਿਗੁਰੂ ਮਹਾਰਾਜ ਕਹਿੰਦੇ, ਹਰ ਸਿਉ ਹੀਰਾ ਛਾਡ ਕੈ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦ ਹੈ, ਸਤਿਗੁਰੂ ਜੀ ਤੁਮਰੀ ਸ਼ਰਨ ਤੁਮਾਰੀ ਆਸਾ, ਮੈਂ ਤੇਰੀ ਸ਼ਰਨ ਵਿੱਚ ਆਇਆ ਤੇ ਮੈਨੂੰ ਆਸ ਵੀ ਤੇਰੀ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ। ਪਾਤਸ਼ਾਹ ਕਹਿੰਦੇ ਜਿੱਦਣ ਅਸੀਂ ਆਪਣੀ ਸਿਆਣਪ ਛੱਡਾਂਗੇ, ਇੱਕ ਦੀ ਆਸ ਰੱਖਾਂਗੇ ਨਾ, ਸਾਡੇ ਦੁੱਖ, ਸਾਡੇ ਡਰ, ਸਾਡੇ ਭਰਮ ਸਾਰੇ ਖਤਮ ਹੋ ਜਾਣਗੇ। ਪਾਤਸ਼ਾਹ ਕਹਿੰਦੇ ਤਜੋ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਤੁਹਾਡੇ ਡਰ, ਤੁਹਾਡੇ ਭਰਮ, ਤੁਹਾਡੇ ਦੁੱਖ ਸਾਰੇ ਖਤਮ ਹੋ ਜਾਣਗੇ ਜਦੋਂ ਤੁਸੀਂ ਇੱਕ ਦੀ ਆਸ ਰੱਖੋਗੇ। ਮਾਧੋ ਜਾਂ ਕੋ ਹੈ ਆਸ ਤੁਮਾਰੀ। ਅੱਜ ਗੁਰੂ ਅਰਜਨ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਹੈ। ਉਹਨਾਂ ਦੇ ਜੀਵਨ ਵਿੱਚ ਇਹ ਗੱਲ ਮਿਲਦੀ ਹੈ ਕਿ ਸਤਿਗੁਰੂ ਮਹਾਰਾਜ ਇੱਕ ਦੀ ਆਸ ਤੇ ਆਪਣਾ ਜੀਵਨ ਬਤੀਤ ਕਰ ਰਹੇ। ਕਦੇ ਇਤਿਹਾਸ ਨੂੰ ਪੜ੍ਹ ਕੇ ਲੱਗੋ। ਅੱਜ ਨਾ ਬੰਦਾ ਮਨੁੱਖ ਜਿਹੜਾ ਹੈ, ਅਸੀਂ ਕੋਈ ਗੱਲ ਹੁੰਦੀ ਹੈ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਬੰਦਾ ਘਬਰਾ ਜਾਂਦਾ ਹੈ, ਡਿਪਰੈਸ਼ਨ ਵਿੱਚ ਆ ਜਾਂਦਾ ਹੈ, ਇੱਥੋਂ ਤੱਕ ਸੁਸਾਈਡ ਕਰ ਲੈਂਦਾ ਹੈ, ਆਪਣੇ ਆਤਮ ਹੱਤਿਆ ਕਰ ਲੈਂਦਾ ਹੈ। ਕਦੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਇਤਿਹਾਸ ਪੜ੍ਹ ਕੇ ਦੇਖੋ, ਸਾਰੀ ਜ਼ਿੰਦਗੀ ਸੰਘਰਸ਼ ਦੇ ਵਿੱਚ ਬਤੀਤ ਹੋਈ। ਜ਼ਿੰਦਗੀ ਦੇ ਪਹਿਲੇ 11 ਸਾਲ, 1563 ਵਿੱਚ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ। ਪਹਿਲੇ 11 ਸਾਲ ਗੁਰੂ ਅਮਰਦਾਸ ਉਹਨਾਂ ਦੇ ਨਾਨਾ ਸਨ ਤੇ ਉਹਨਾਂ ਦੀ ਗੋਦ ਵਿੱਚ ਬਤੀਤ ਹੋਏ। 7 ਸਾਲ ਪਿਤਾ ਗੁਰੂ ਰਾਮਦਾਸ ਜੀ ਦੀ ਗੋਦ ਵਿੱਚ ਬਤੀਤ ਹੋਏ। 18 ਸਾਲ ਦੀ ਉਮਰ ਹੋ ਗਈ, ਤਕਰੀਬਨ ਲਗਭਗ 18 ਸਾਲ ਤੇ 4 ਮਹੀਨੇ ਦੀ ਉਮਰ ਸੀ ਜਿੱਦਣ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤੇ 43 ਸਾਲ ਦੀ ਉਮਰ ਸੀ ਜਿੱਦਣ ਅੱਜ ਦਿਨ ਸਤਿਗੁਰੂ ਨੇ ਸ਼ਹਾਦਤ ਦਿੱਤੀ।
ਔਰ ਜੋ ਸਤਿਗੁਰੂ ਨੇ ਕੀਤਾ ਕੋਈ ਕਰ ਨਹੀਂ ਸਕਦਾ। ਭੱਟਾਂ ਨੇ ਤਾਂ ਆਖਿਆ, ਕਹਿੰਦੇ ਇਹ ਤਾਂ ਪਰਮੇਸ਼ਰ ਆਪ ਕਰ ਸਕਦੇ। ਕਹਿੰਦੇ ਗੁਰ ਅਰਜਨ ਪ੍ਰਤੱਖ ਹਰ, ਉਹ ਤਾਂ ਹਰੀ ਦਾ ਰੂਪ ਹੈ, ਅਕਾਲ ਪੁਰਖ ਦਾ ਕੋਈ ਭੇਦ ਨਹੀਂ ਹੈ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਤਾਂ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਪਰ ਕਹਿੰਦੇ ਸੰਸਾਰੀ ਤੌਰ ਤੇ ਵੀ ਸਾਨੂੰ ਕਰਕੇ ਦਿਖਾਇਆ। ਹੁਣ ਜਦੋਂ ਗੁਰਤਾ ਗੱਦੀ ਮਿਲੀ, ਭਰਾ ਜਿਹੜਾ ਸੀ ਪ੍ਰਿਥੀ ਚੰਦ, ਵੱਡਾ ਭਰਾ ਸੀ, ਵਿਰੋਧਤਾ ਕਰਦਾ। ਇੱਥੋਂ ਤੱਕਰ ਸਤਿਗੁਰੂ ਜੀ ਨੂੰ ਮਾਰਨ ਤੱਕਰ ਉਹਨੇ ਯਤਨ ਕੀਤੇ ਆ। ਜਦੋਂ ਉਹਦਾ ਆਪਣਾ ਕੋਈ ਚਾਰਾ ਨਹੀਂ ਚੱਲਿਆ ਨਾ, ਫਿਰ ਸਰਕਾਰੀ ਦਰਬਾਰੇ ਚਲਾ ਗਿਆ। ਪਹਿਲਾਂ ਸੁਲਵੀ ਖਾਨ ਪਠਾਨ ਚੜ੍ਹ ਕੇ ਆਇਆ ਫੌਜਾਂ ਲੈ ਕੇ, ਉਹਨੂੰ ਕਿਸੇ ਨੇ ਜਲੰਧਰ ਦੇ ਕੋਲ ਮਾਰ ਦਿੱਤਾ। ਫਿਰ ਸੁਲੀ ਖਾਨ ਪਠਾਨ ਆਇਆ, ਉਹ ਉਹਦੇ ਭੱਠੇ ਦੇ ਵਿੱਚ ਸੜ ਕੇ ਮਰ ਗਿਆ। ਗੁਰੂ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਕਹਿੰਦੇ ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹੱਥ ਕਹੀ ਨਾ ਪਹੁੰਚੇ, ਸੁਲੀ ਹੋਏ ਮੁਆ ਨਾ ਪਾਖ। ਪਰਿਵਾਰਕ ਤੌਰ ਤੇ ਹੁਣ ਪ੍ਰਿਥੀ ਚੰਦ ਜਿਹੜਾ ਹੈ, ਹੁਣ ਗੁਰੂ ਮਹਾਰਾਜ ਗੁਰੂ ਕਾ ਮਹਿਲ ਛੱਡ ਕੇ ਪਰਿਵਾਰ ਨੂੰ ਬਡਾਲੀ ਭੇਜ ਦਿੱਤਾ, ਜਿਹਨੂੰ ਅੱਜ ਗੁਰੂ ਕੀ ਬਡਾਲੀ ਕਹਿੰਦੇ ਆ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਉਹਨਾਂ ਦੇ ਉੱਪਰ ਵੱਡੇ 3-4 ਹਮਲੇ ਕੀਤੇ ਜਾਂਦੇ। ਪਹਿਲਾਂ ਦਾਈ ਨੂੰ ਭੇਜਿਆ ਜਾਂਦਾ ਵੀ ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਹਰਗੋਬਿੰਦ ਨੂੰ ਦੁੱਧ ਪਿਲਾ ਦੇ ਤੇ ਉਹ ਮਰ ਜਾਏ। ਦੂਸਰਾ ਇੱਕ ਖੜਾਵੇ ਨੂੰ ਭੇਜਿਆ ਗਿਆ ਵੀ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਖਿਲਾ ਦੇ, ਹਰਗੋਬਿੰਦ ਮਰ ਜਾਏਗਾ। ਇੱਕ ਸਪੇਰੇ ਨੂੰ ਭੇਜਿਆ ਗਿਆ। ਹਰੇ ਵੇਲੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਪਰ ਗੁਰੂ ਮਹਾਰਾਜ ਨੇ ਸਾਨੂੰ ਦੱਸਿਆ ਕਿ ਜਿਹਨੂੰ ਆਸ ਹੁੰਦੀ ਹੈ ਨਾ ਸਤਿਗੁਰ ਦੇ ਉੱਪਰ, ਪਰਮੇਸ਼ਰ ਦੇ ਉੱਪਰ, ਤੇ ਉਹਨੂੰ ਕੋਈ ਉਹਦਾ ਬਾਲ ਬਾਂਕਾ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਭੱਟਾਂ ਨੇ ਵੀ ਆਖਿਆ, ਕਹਿੰਦੇ ਜਾਮ ਗੁਰੂ ਹੈ ਬਲ ਧਨੇ ਕਿਆ ਗਾਰਬ ਦੀਜੇ, ਜਾਮ ਗੁਰੂ ਹੈ ਬਲ ਲੱਖ ਬਾਹੇ ਕਿਆ ਕੀਜੇ। ਲੱਖਾਂ ਬਾਹਾਂ ਵੀ ਮਨੁੱਖ ਦਾ ਕੁਝ ਨਹੀਂ ਵਿਗਾੜ ਸਕਦੀ ਜਦੋਂ ਸਤਿਗੁਰੂ ਪਰਮੇਸ਼ਰ ਕਿਰਪਾ ਕਰਦਾ। ਕਿੰਨੇ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਹਿੰਦੇ ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਉਹ ਆਪਣਾ ਸੁਭਾਅ ਯਾਦ ਰੱਖਦਾ ਜਿਹਨੂੰ ਆਸ ਹੁੰਦੀ ਹੈ। ਫਿਰ ਨਕਸ਼ਵਾਦੀ ਮਿਸ਼ਨ ਚੱਲਦਾ ਸੀ ਪੰਜਾਬ ਦੇ ਵਿੱਚ, ਬੜੀ ਘਬਰਾਹਟ ਹੋਈ ਉਹਨਾਂ ਲੋਕਾਂ ਨੂੰ, ਕਾਹਦੇ ਕਰਕੇ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਹੈ? ਸਿੱਖੀ ਲਹਿਰ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਚੱਲ ਰਹੀ।
ਹਿੰਦੂ ਜਿਹੜੇ ਆ ਸਿੱਖ ਬਣ ਰਹੇ ਆ, ਮੁਸਲਮਾਨ ਸਿੱਖ ਬਣ ਰਹੇ ਆ। ਤੇ ਇਹ ਕਾਰਨ ਬਹੁਤ ਸਨ ਗੁਰੂ ਮਹਾਰਾਜ ਦੇ। ਭਾਵੇਂ ਚੰਦੂ ਸੀ, ਚਾਹੇ ਪ੍ਰਿਥੀ ਚੰਦ ਸੀ, ਚਾਹੇ ਸ਼ੇਖ ਅਹਿਮਦ ਸਰਹੱਦੀ ਸੀ, ਸ਼ੇਖ ਅਹਿਮਦ ਬੁਖਾਰੀ ਸੀ, ਚਾਹੇ ਮਹੇਸ਼ ਦਾਸ ਬ੍ਰਾਹਮਣ ਜਿਹਨੂੰ ਅਸੀਂ ਬੀਰਬਲ ਕਹਿੰਦੇ ਹਾਂ, ਇਹ ਵੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵਾਸਤੇ ਜ਼ਿੰਮੇਵਾਰ ਹੈ। ਇਹ ਬਹੁਤ ਕਾਰਨ ਸਨ ਗੁਰੂ ਮਹਾਰਾਜ। ਪਰ ਗੁਰੂ ਮਹਾਰਾਜ ਇੱਕ ਦੀ ਆਸ ਰੱਖਦੇ ਆ, ਕਹਿੰਦੇ ਸਤਿਗੁਰੂ ਪਰਮੇਸ਼ਰ ਮੈਨੂੰ ਤੇਰੀ ਆਸ ਹੈ। ਕਹਿੰਦੇ ਮਾਧੋ ਜਾਂ ਕੋ ਹੈ ਆਸ ਤੁਮਾਰੀ, ਤੇ ਉਹਨੂੰ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ। ਹੁਣ ਸਤਿਗੁਰੂ ਮਹਾਰਾਜ ਨੇ ਇਹ ਨਹੀਂ ਕਿ ਤੱਤੀ ਤਵੀ ਤੇ ਬੈਠ ਕੇ ਸ਼ਬਦ ਉਚਾਰਨ ਕੀਤਾ, ਤੇਰਾ ਕੀਆ ਮੀਠਾ ਲਾਗੇ। ਇਹ ਤਾਂ ਸਾਰੀ ਜ਼ਿੰਦਗੀ ਪੜ੍ਹਦੇ ਰਹੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਿਉਂਕਿ ਸ਼ਬਦ ਪੜ੍ਹ ਲੈਣਾ, ਸ਼ਬਦ ਸੁਣ ਲੈਣਾ, ਪਰ ਜੀਵਨ ਦੇ ਵਿੱਚ ਕਮਾ ਲੈਣਾ ਕਿੰਨਾ ਕੁ ਸੀ। ਜੋ ਹੋ ਰਿਹਾ ਕਹਿੰਦੇ ਤੇਰਾ ਕੀਆ ਮੀਠਾ ਲਾਗੇ, ਕਿ ਜੋ ਪਰਮੇਸ਼ਰ ਕਰਦਾ ਉਹ ਚੰਗਾ ਕਰ ਰਿਹਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਸਾਰਾ ਕੁਝ ਤੱਤਾ ਹੈ, ਲੋਕਾਂ ਦੇ ਬੋਲ ਵੀ ਤੱਤੇ ਆ ਤੇ ਲੋਕਾਂ ਦਾ ਮਾਹੌਲ ਵੀ ਤੱਤਾ ਹੈ। ਤੇ ਅੱਜ ਤੱਤੀ ਤਵੀ ਵੀ ਤੱਤੀ ਹੈ, ਉੱਪਰ ਗਰਮ ਰੇਤ ਵੀ ਤੱਤੀ ਹੈ, ਉਬਲਦੀ ਦੇਗ ਦੇ ਵਿੱਚ ਸਤਿਗੁਰੂ ਜੀ ਨੂੰ ਉਬਾਲਿਆ ਜਾ ਰਿਹਾ। ਪਰ ਉੱਥੇ ਵੀ ਕਹਿੰਦੇ ਸਤਿਗੁਰ ਕਹਿੰਦੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਬਹੁਤ ਵੱਡੀ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਦੱਸਿਆ ਵੀ ਅਸੀਂ ਦੁੱਖਾਂ ਦੇ ਵਿੱਚ ਘਬਰਾਉਣਾ ਨਹੀਂ ਹੈ, ਸੁੱਖਾਂ ਨਾਲ ਸਨੇਹ ਨਹੀਂ ਕਰਨਾ। ਪਾਤਸ਼ਾਹ ਕਹਿੰਦੇ ਨਾ ਭਾਈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਪਾਤਸ਼ਾਹ ਕਹਿੰਦੇ ਨਾ ਗੁਰੂ ਰਾਮਦਾਸ ਜੀ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਇੱਕ ਸਮਾਂ ਇਦਾਂ ਦਾ ਆਇਆ, ਪ੍ਰਿਥੀ ਚੰਦ ਨੇ ਨਾਕਾਬੰਦੀ ਕਰ ਦਿੱਤੀ, ਮਸੰਦ ਉਹਨੇ ਖਰੀਦ ਲਏ, ਜੋ ਰਾਸ਼ਨ ਹੁੰਦਾ ਸੀ, ਜੋ ਗੁਰੂ ਘਰ ਪੈਸਾ ਹੁੰਦਾ ਸੀ, ਸਾਰਾ ਕੁਝ ਉਹਨੇ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿੱਤਾ। ਲੰਗਰ ਮਸਤਾਨੇ ਹੋ ਗਏ, ਇੱਥੋਂ ਤੱਕ ਛੋਲਿਆਂ ਦੀਆਂ ਰੋਟੀਆਂ ਬਣਦੀਆਂ, ਸੌਣ ਵਾਸਤੇ ਚੰਗੇ ਬਿਸਤਰੇ ਨਹੀਂ ਹਨ। ਪਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੋਲ ਆ ਕੇ ਭਾਈ ਗੁਰਦਾਸ ਜੀ ਇੱਕ ਆਪਣੇ ਦਿਲੋਂ ਪਿਆਰ ਸੀ ਪੰਥ ਦੇ ਵਾਸਤੇ, ਆਪਣੇ ਗੁਰੂ ਵਾਸਤੇ, ਗਿਲਾ ਕਰਦੇ ਆ, ਗੁਰੂ ਮਹਾਰਾਜ ਇਹ ਕੀ ਹੈ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਹੈ, ਜੇ ਇਦਾਂ ਦਾ ਸਮਾਂ ਆ ਜਾਏ ਨਾ, ਇਹ ਕਰਕੇ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਕਹਿੰਦੇ ਕੋਈ ਗੱਲ ਨਹੀਂ, ਜੇ ਭੋਜਨ ਰੁੱਖਾ ਹੈ, ਸੌਣ ਵਾਸਤੇ ਬਿਸਤਰੇ ਨਹੀਂ ਆ, ਪਰ ਉਹ ਮੇਰਾ ਗੁਰੂ ਮੇਰੇ ਨਾਲ ਹੈ। ਪਾਤਸ਼ਾਹ ਕਹਿੰਦੇ ਰੁੱਖੋ ਭੋਜਨ ਭੂਮ ਸੈਣ, ਕੀ ਹੋਇਆ ਅਸੀਂ ਧਰਤੀ ਤੇ ਸੌਂ ਰਹੇ ਹਾਂ, ਖਾਣ ਵਾਸਤੇ ਚੰਗਾ ਭੋਜਨ ਨਹੀਂ ਹੈ। ਸਖੀ ਪ੍ਰਿਯ ਸੰਗ ਸੂਖ ਬਿਹਾਤ, ਪਰ ਮੇਰਾ ਪ੍ਰਮਾਤਮਾ ਮੇਰੇ ਅਕਾਲ ਪੁਰਖ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਿਹਨੂੰ ਆਸ ਉਹਦੀ ਹੁੰਦੀ ਹੈ ਤੇ ਉਹਨੂੰ ਕੋਈ ਉਹਦਾ ਬਾਲ ਵਿੰਗਾ ਨਹੀਂ ਕਰ ਸਕਦਾ। ਗੁਰੂ ਮਹਾਰਾਜ ਦੇ ਸ਼ਬਦ ਹੈ, ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਇਆ। ਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਅਸੀਂ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਕੇ ਸਿੱਖੀ ਖਤਮ ਕਰ ਦਿਆਂਗੇ, ਪਰ ਸਿੱਖੀ ਚੜ੍ਹਦੀ ਕਲਾ ਦੇ ਵਿੱਚ, ਇਹ ਸਿੱਖੀ ਦੀ ਚੜ੍ਹਦੀ ਕਲਾ ਦੇ ਵਾਸਤੇ, ਸਿੱਖੀ ਦੀ ਆਣ ਸ਼ਾਨ ਵਾਸਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸ਼ਹੀਦ ਹੋਣ ਵਾਸਤੇ ਲਾਹੌਰ ਜਾਂਦੇ। ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਸੀ ਨਾ, ਪਰ ਉਹਨੂੰ ਨਹੀਂ ਪਤਾ ਸੀ ਸਮੇਂ ਦੀਆਂ ਹਕੂਮਤਾਂ, ਭਾਵੇਂ ਅਕਬਰ ਦਾ ਸਮਾਂ ਨਿਕਲ ਗਿਆ, ਅਕਬਰ ਸੋਚਦਾ ਸੀ ਕਿ ਮੈਂ ਆਪਣੇ ਪੋਤਰੇ ਖੁਸਰੋ ਨੂੰ ਮੈਂ ਆਪਣੀ ਗੱਦੀ ਤੇ ਬਿਠਾਵਾਂ, ਕਿਉਂਕਿ ਜਹਾਂਗੀਰ ਜਿਹੜਾ ਸੀ ਅੱਤ ਦਰਜੇ ਦਾ ਸ਼ਰਾਬੀ ਸੀ, ਕਬਾਬੀ ਸੀ, ਸਾਰੇ ਕੁਕਰਮ ਕਰਦਾ ਸੀ। ਪਰ ਜਹਾਂਗੀਰ ਤਖਤ ਤੇ ਕਾਬਜ ਹੋ ਗਿਆ ਤੇ ਖੁਸਰੋ ਨੇ ਬਗਾਵਤ ਕਰ ਦਿੱਤੀ। ਇਹ ਵੀ ਗੁਰੂ ਸਾਹਿਬ ਤੇ ਇਲਜ਼ਾਮ ਲਾਇਆ ਵੀ ਤੁਸੀਂ ਉਹਨੂੰ ਲੰਗਰ ਛਕਾਇਆ। ਗੁਰੂ ਮਹਾਰਾਜ ਕਹਿੰਦੇ ਦੁਸ਼ਮਣ ਵੀ ਆ ਜੇ ਤਾਂ ਅਸੀਂ ਤਾਂ ਉਹਨੂੰ ਵੀ ਖਿਲਾਉਂਦੇ ਹਾਂ। ਤੇ ਸਤਿਗੁਰੂ ਮਹਾਰਾਜ ਕਾਰਨ ਸੀ ਕਿ ਕਿਸੇ ਤਰ੍ਹਾਂ ਇਸ ਲਹਿਰ ਨੂੰ ਖਤਮ ਕੀਤਾ ਜਾਏ। ਬਹੁਤ ਕੁਝ ਕੀਤਾ ਗਿਆ, ਇੱਥੋਂ ਤੱਕ ਦਰਬਾਰ ਸਾਹਿਬ ਦੀ ਨਕਲ ਦਾ ਗੁਰਦੁਆਰਾ ਵੀ ਤਿਆਰ ਕਰ ਲਿਆ। ਅੱਜ ਵੀ ਕੀਤਾ ਗਿਆ ਸੀ ਬਟਾਲੇ ਦੇ ਕੋਲ, ਅੰਮ੍ਰਿਤਸਰ ਦੇ ਵਿੱਚ ਵੀ ਇੱਕ ਬਿਲਡਿੰਗ ਤਿਆਰ ਕੀਤੀ ਗਈ ਹੈ ਗੋਲਡਨ ਨਕਸ਼ਾ ਬਣਾ ਕੇ ਦਰਬਾਰ ਸਾਹਿਬ ਦਾ। ਬਣਾ ਲਓ ਜਿੰਨੇ ਮਰਜ਼ੀ ਗੁਰਦੁਆਰੇ ਦਰਬਾਰ ਸਾਹਿਬ ਦੀ ਨਕਲ ਦੇ, ਪਰ ਗੁਰੂ ਰਾਮਦਾਸ ਜੀ ਦੀਆਂ ਰਹਿਮਤਾਂ, ਗੁਰੂ ਰਾਮਦਾਸ ਜੀ ਦੀਆਂ ਬਖਸ਼ਿਸ਼ਾਂ ਕਿਤੇ ਨਹੀਂ ਮਿਲ ਸਕਦੀਆਂ। ਬਹੁਤ ਹਨ। ਆਪੇ ਕਹਿਣਾ ਗੁਰੂ ਅਰਜਨ ਸਾਹਿਬ ਕਹਿੰਦੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਤੇਰੇ ਦਰ ਵਰਗਾ ਹੋਰ ਦਰ ਕੋਈ ਨਹੀਂ ਹੈ। ਸਾਰਿਆਂ ਵਾਸਤੇ ਚਾਰ ਦਰਵਾਜ਼ੇ ਰੱਖੇ ਆ, ਪਰ ਰਸਤਾ ਇੱਕੋ ਹੀ ਹੈ, ਗੱਲ ਇੱਕ ਦੀ ਕਰਨੀ ਹੈ। ਚਾਰ ਦਰਵਾਜ਼ੇ ਰੱਖੇ ਆ ਗੁਰੂ ਰਾਮਦਾਸ। ਇਹ ਸਾਰਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਆਪ ਤਿਆਰੀ ਕੀਤੀ। ਸਭ ਤੋਂ ਵੱਡਾ ਸਾਡੇ ਉੱਪਰ ਸਤਿਗੁਰ ਨੇ ਰਹਿਮਤ ਕੀਤੀ, ਸਾਡੇ ਉੱਪਰ ਬਖਸ਼ਿਸ਼ ਕੀਤੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਇਕੱਤਰ ਕਰਕੇ ਸੰਪਾਦਨਾ ਕੀਤੀ। ਜੇ ਅੱਜ ਸੋਚ ਲਓ ਕਦੇ ਅੱਜ ਛੋਟੇ ਛੋਟੇ ਗੁਰਦੁਆਰੇ ਕਿਤੇ ਪ੍ਰਧਾਨ ਬਣਾਉਣਾ ਪੈਂਦਾ ਨਾ ਤੇ ਕਿੰਨੇ ਲੜਾਈ ਝਗੜੇ ਹੁੰਦੇ, ਤੇ ਜੇ ਸਾਨੂੰ ਗੁਰੂ ਬਣਾਉਣਾ ਪੈਂਦਾ ਤੇ ਸਾਡੀ ਹਾਲਤ ਕੀ ਹੋਣੀ ਸੀ ਕੌਮ ਦੀ। ਪਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਇਹ ਬਹੁਤ ਵੱਡੀ ਦੇਣ ਹੈ, ਸਾਰੀ ਬਾਣੀ ਨੂੰ ਇਕੱਠਾ ਕਰਕੇ ਸੰਪਾਦਨਾ ਕਰਨੀ, ਪਹਿਲਾ ਪ੍ਰਕਾਸ਼ ਕਰਨਾ। ਤੇ ਪਰ ਉਹ ਸਮੇਂ ਦੀ ਹਕੂਮਤ ਸੋਚਦੀ ਸੀ ਕਿ ਅਸੀਂ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰ ਦਿਆਂਗੇ, ਪਰ ਗੁਰੂ ਅਰਜਨ ਸਾਹਿਬ ਜੀ ਸ਼ਹੀਦ ਹੋਣ ਤੋਂ ਪਹਿਲਾਂ ਆਪਣੇ ਪੁੱਤਰ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰ ਗਏ ਔਰ ਸਮੇਂ ਦੀ ਹਕੂਮਤ ਨੂੰ ਆਖਿਆ ਸੀ ਮੇਰੀ ਸਦਾ ਕੋ ਦਬਾਣਾ ਤਾਂ ਮੁਮਕਿਨ ਹੈ। ਸਦਾ ਕਹਿੰਦੇ ਆਵਾਜ਼, ਤੁਸੀਂ ਮੇਰੀ ਆਵਾਜ਼ ਤਾਂ ਬੰਦ ਕਰ ਸਕਦੇ ਹੋ, ਮੇਰੀ ਸਦਾ ਕੋ ਦਬਾਣਾ ਤਾਂ ਮੁਮਕਿਨ ਹੈ, ਪਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ, ਮੇਰੇ ਖਿਆਲੋਂ ਕੀ ਪਰਵਾਜ਼ ਰੋਕਣੇ ਵਾਲੋ ਹਰਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ। ਉਹਨੂੰ ਭੁਲੇਖਾ ਸੀ, ਜਹਾਂਗੀਰ ਨੂੰ ਭੁਲੇਖਾ ਸੀ। ਬਥੇਰੇ ਭੁਲੇਖਿਆਂ ਵਿੱਚ ਲੋਕ ਨਿਕਲ ਗਏ, ਵੱਡੇ ਵੱਡੇ ਬਾਦਸ਼ਾਹ ਆ ਗਏ ਕਿ ਇਹ ਕੌਮ ਖਤਮ ਕਰ ਦਿੱਤੀ ਜਾਏਗੀ। ਇੱਕ ਨਾ ਬੰਦਾ ਫਕੀਰ ਸੀ ਤੇ ਉਹ ਬੇੜੀ ਵਿੱਚ ਬੈਠ ਗਿਆ ਤੇ ਜਿਹੜਾ ਮਲਾਹ ਹੁੰਦਾ ਨਾ, ਉਹਨੂੰ ਵੀ ਨਾ ਖੁਦਾ ਕਿਹਾ ਜਾਂਦਾ, ਨਾ ਖੁਦਾ ਉਹਦਾ ਕਿਹਾ। ਤੇ ਉਹ ਜਿਸ ਵੇਲੇ ਫਕੀਰ ਬੈਠਾ ਤੇ ਮਲਾਹ ਜਿਹੜਾ ਸੀ ਨਾ, ਤੇ ਉਹਨੂੰ ਸਮਝਾ ਰਿਹਾ ਫਕੀਰ, ਤੇ ਉਹਨਾਂ ਦਾ ਕੰਮ ਹੀ ਹੁੰਦਾ ਹੈ ਕਿ ਕਿਸੇ ਤਰ੍ਹਾਂ ਰੱਬ ਦੇ ਨਾਲ ਜੁੜ ਜਾਏ ਬੰਦਾ। ਉਹਨੂੰ ਬੜਾ ਗੁੱਸਾ ਜਿਹਾ ਆ ਰਿਹਾ ਸੀ ਤੇ ਉਹਨੇ ਸੋਚਿਆ ਵੀ ਇਹਨੂੰ ਡੋਬੇ ਦਿੰਦੇ ਪਾਣੀ ਵਿੱਚ, ਗੱਲਾਂ ਬਹੁਤ ਕਰਦਾ ਫਕੀਰ। ਜਦੋਂ ਨਾ ਬੇੜੀ ਲੈ ਕੇ ਆਇਆ ਮਲਾਹ, ਤੇ ਉਹ ਕਿਨਾਰੇ ਦੇ ਕੋਲ ਆ ਕੇ ਉਹਨੇ ਬੇੜੀ ਨੂੰ ਡੋਲ ਦਿੱਤਾ ਤੇ ਬੇੜੀ ਡੁੱਬਣ ਲੱਗੀ। ਫਕੀਰ ਨੂੰ ਤੈਰਨਾ ਆਉਂਦਾ ਸੀ ਤੇ ਫਕੀਰ ਤੈਰ ਗਿਆ। ਤੇ ਮਲਾਹ ਤਾਂ ਤੈਰਦੇ ਹੁੰਦੇ ਆ, ਫਕੀਰ ਤੈਰ ਗਿਆ। ਤੇ ਉਹ ਫਕੀਰ ਨੇ ਆਖਿਆ ਸੀ, ਤੈਨੂੰ ਨਹੀਂ ਪਤਾ, ਕਹਿੰਦੇ ਡੁੱਬੀ ਕਿਸ਼ਤੀ ਲਵੇ ਸਾਹਿਲ ਇਤਨੀ ਸੀ ਖਤਾ ਪਰ ਕਿ ਨਾ ਖੁਦਾ ਕੋ ਕਹਾ ਥਾ ਕਿ ਖੁਦਾ ਔਰ ਵੀ ਹੈ। ਇਹਨੂੰ ਕਿਹਾ ਸੀ ਰੱਬ ਹੋਰ ਵੀ ਹੈ, ਨਾ ਖੁਦਾ ਕੋ ਕਹਾ ਥਾ ਕਿ ਖੁਦਾ ਔਰ ਵੀ ਹੈ। ਪਰ ਉਹ ਸੋਚਦਾ ਸੀ ਵੀ ਜਹਾਂਗੀਰ ਬਾਦਸ਼ਾਹ ਸੋਚਦਾ ਸੀ, ਸਮੇਂ ਦੇ ਲੋਕ ਸ਼ਰਾਰਤੀ ਲੋਕ ਸੋਚਦੇ ਸਨ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਸ਼ਹੀਦ ਕਰ ਦਿਆਂਗੇ, ਸਿੱਖੀ ਖਤਮ ਹੋ ਜਾਏਗੀ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਸਾਡੀ ਤਾਂ ਪ੍ਰੀਤ ਨਿਭ ਗਈ ਹੈ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਜਿਨ੍ਹਾਂ ਨੂੰ ਆਸ ਰੱਬ ਦੀ ਹੁੰਦੀ ਹੈ ਨਾ, ਫਿਰ ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਹੁੰਦੀ। ਉਹ ਬੰਦਿਆਂ ਦੇ ਹੱਥਾਂ ਵੱਲ ਨਹੀਂ ਦੇਖਦੇ, ਸੰਸਾਰ ਦੇ ਹੱਥਾਂ ਵੱਲ ਨਹੀਂ ਦੇਖਦੇ, ਉਹ ਰੱਬ ਦੀ ਆਸ ਤੇ ਆਪਣਾ ਜੀਵਨ ਬਤੀਤ ਕਰਦੇ ਆ। ਸਤਿਗੁਰੂ ਅੱਜ ਦੇ ਸ਼ਬਦ ਵਿੱਚ ਕਹਿੰਦੇ ਆ, ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਮਾਧੋ ਜਾ ਕੋ ਹੈ ਆਸ ਤੁਮਾਰੀ। ਕਹਿੰਦੇ ਸਤਿਗੁਰੂ ਜਿਹਨੂੰ ਆਸ ਤੇਰੀ ਹੈ ਨਾ, ਤਾਂ ਕੋ ਕਛ ਨਾਹੀ ਸੰਸਾਰੀ, ਉਹਨੂੰ ਫਿਰ ਸੰਸਾਰ ਦੀ ਮੁਥਾਜੀ ਨਹੀਂ ਹੈ। ਰਹਾਉ ਜਾ ਕੋ ਤੁਮ ਭਏ ਸਮਰੱਥ ਅੰਗਾ। ਅੰਗਾ ਦਾ ਅੰਗ ਜਿਹਨੂੰ ਕਰ ਲੈਂਦਾ ਪ੍ਰਮਾਤਮਾ, ਜਿਹਦੀ ਰੱਖਿਆ ਕਰਦਾ, ਪ੍ਰਮਾਤਮਾ ਜਿਹਦਾ ਪੱਖ ਕਰਦਾ, ਜਿਹਦਾ ਰੱਬ ਹੋ ਜਾਂਦਾ, ਤੇ ਉਹਨੂੰ ਕਾਹਦੀ ਫਿਰ ਕਹਿੰਦੇ ਕਿਸੇ ਤਰ੍ਹਾਂ ਦੀ ਮੁਥਾਜੀ ਹੈ। ਜਾ ਕੋ ਤੁਮ ਭਏ ਸਮਰੱਥ ਅੰਗਾ, ਤਾਂ ਕੋ ਕਛ ਨਾਹੀ ਕਲੰਗਾ। ਕਲੰਗਾ ਕਹਿੰਦੇ ਕਲੰਕ, ਕਲੰਕ ਕਹਿੰਦੇ ਦਾਗ। ਉਹਨੂੰ ਕਿਸੇ ਵਿਕਾਰ ਦਾ ਦਾਗ ਨਹੀਂ ਲੱਗ ਸਕਦਾ, ਕਿਸੇ ਕਲੰਕ ਜੀਵਨ ਵਿੱਚ ਕਲੰਕ ਨਹੀਂ ਲੱਗ ਸਕਦਾ, ਕਿਉਂਕਿ ਜਾ ਕੋ ਤੁਮ ਭਏ ਸਮਰੱਥ ਅੰਗਾ, ਤਾਂ ਕੋ ਕਛ ਨਾਹੀ ਕਾਲੰਗਾ। ਮਾਧੋ ਜਾ ਕੋ ਹੈ ਆਸ ਤੁਮਾਰੀ। ਸਾਨੂੰ ਇੱਕ ਦੀ ਆਸ ਰੱਖਣੀ ਹੈ। ਇੱਕ ਬੇਨਤੀ ਕਰਦੇ ਹਾਂ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਵੀ ਆਖਿਆ ਹੋਵੇਗਾ ਨਾ, ਆ ਬਿਮਾਰੀ ਚੱਲਦੀ ਸੀ ਚੇਚਕ ਦੀ, ਆ ਸਰੀਰ ਤੇ ਦਾਣੇ ਨਿਕਲਦੇ ਸਨ, ਲੋਕੀ ਉਹਨੂੰ ਕਿਹਾ ਨਾਮ ਕੀ ਦਿੱਤਾ, ਕਹਿੰਦੇ ਮਾਤਾ ਨਿਕਲੀ ਹੈ। ਹੁਣ ਮਾਂ ਸ਼ਬਦ ਜਿਹੜਾ ਹੁੰਦਾ ਨਾ, ਤੇ ਮਾਂ ਸ਼ਬਦ ਤਾਂ ਜੀਵਨ ਦਿੰਦਾ ਹੈ, ਮਾਂ ਤਾਂ ਜੀਵਨ ਦਿੰਦੀ ਹੈ ਨਾ। ਤੇ ਮਾਂ ਉਹ ਇੱਦਾਂ ਦੀ ਬਿਮਾਰੀ ਸੀ ਸਾਧ ਸੰਗਤ ਜੀ, ਤਾਂ ਉਹਦੀ ਦਵਾਈ ਬਣ ਗਈ ਹੈ, ਨਹੀਂ ਤਾਂ ਉਹ ਸਰੀਰ ਲੋਕਾਂ ਦੇ ਚਿਹਰੇ ਖਰਾਬ ਹੋ ਜਾਂਦੇ ਸੀ। ਤੇ ਗੁਰੂ ਮਹਾਰਾਜ ਨੂੰ ਆਖਿਆ ਵੀ, ਸਤਿਗੁਰੂ ਮਹਾਰਾਜ ਨੂੰ ਕਹਿੰਦੇ ਵੀ ਸੀਤਲਾ ਨਿਕਲੀ ਹੈ।
ਇਹਨੂੰ ਮੰਦਰ ਲੈ ਜਾਓ। ਅੱਜ ਵੀ ਤੁਰ ਪੈਂਦੇ, ਸਿੱਖ ਵੀ ਤੁਰ ਪੈਂਦੇ ਆ ਝਾੜੂ ਲੈ ਕੇ ਮਾਂਹ ਦੀ ਦਾਲ। ਤੇ ਗੁਰੂ ਅਰਜਨ ਸਾਹਿਬ ਨੂੰ ਵੀ ਕਿਹਾ ਹੋਵੇਗਾ। ਦੋ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਗੁਰੂ ਮਹਾਰਾਜ ਕਹਿੰਦੇ ਅਰਦਾਸ ਕਰੋ, ਸਭ ਪਰਮਾਤਮਾ ਕਰਨ ਵਾਲਾ ਹੈ, ਉਹਦੀ ਆਸ ਰੱਖੋ। ਕਹਿੰਦੇ ਮਹਾਰਾਜ ਕਹਿੰਦੇ ਜਦੋਂ ਠੀਕ ਹੋ ਗਏ ਨਾ ਗੁਰੂ ਹਰਗੋਬਿੰਦ ਸਾਹਿਬ ਜੀ, ਕਹਿੰਦੇ ਸੀਤਲਾ ਤੇ ਰਾਖਿਆ ਬਿਹਾਰੀ, ਦੂਸਰਾ ਸ਼ਬਦ ਹੈ ਸੀਤਲਾ ਠਾਕ ਰਹਾਈ। ਕੋਈ ਅਸੀਂ ਅਲੱਗ ਤੋਂ ਕੋਈ ਦੇਵੀ ਦੇਵੇ ਨਹੀਂ ਪੂਜਣੇ, ਅਸੀਂ ਤਾਂ ਇੱਕ ਦੀ ਆਸ ਰੱਖਣੀ ਹੈ। ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭੁ ਜਾਏ। ਮਾਧੋ ਜਾਂ ਕੋ ਆਸ ਤੁਮਾਰੀ। ਪਰ ਜੇ ਆਮ ਬੰਦਾ ਕਰਦਾ ਵੱਖਰੀ ਗੱਲ ਹੈ ਕਿ ਜਿਹੜਾ ਬੰਦਾ ਨਹੀਂ ਜੁੜਿਆ ਨਾ ਰੱਬ ਦੇ ਨਾਲ, ਭਟਕ ਰਿਹਾ। ਪਰ ਜੇ ਸਿੱਖ ਹੋ ਕੇ ਭਟਕ ਰਿਹਾ ਹੋਵੇ ਨਾ, ਜਿਹੜਾ ਸਿੱਖ ਰੋਜ਼ ਪੜ੍ਹਦਾ ਹੋਵੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਇੰਨੇ ਦਿਨ ਨਹੀਂ ਜਿੰਨੇ ਸਾਡੇ ਰੱਬ ਹੈ। ਸੋਮਵਾਰ ਇੱਧਰ ਚਲੇ ਗਏ, ਮੰਗਲਵਾਰ ਉੱਧਰ ਜਾਣਾ, ਵੀਰਵਾਰ ਉੱਧਰ ਜਾਣਾ, ਸ਼ਨੀਵਾਰ ਉੱਧਰ ਜਾਣਾ, ਪਰ ਇੱਥੇ ਪੜ੍ਹਨਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਨੂੰ ਤਾਂ ਗ੍ਰੰਥ ਮੰਨਦੇ ਹੋ, ਪਰ ਗੁਰੂ ਦੀ ਨਹੀਂ ਮੰਨਦੇ। ਕਹਿੰਦੇ ਜਦੋਂ ਉਹਦੀ ਆਸ ਹੋਏਗੀ ਨਾ, ਮਾਧੋ ਜਾਂ ਕੋ ਹੈ ਆਸ ਤੁਮਾਰੀ, ਤਾਂ ਕੋ ਕਛ ਨਾਹੀ ਸੰਸਾਰੀ। ਰਹਾਉ। ਜਾਂ ਕੇ ਹਿਰਦੈ ਠਾਕੁਰ ਹੋਏ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਿਵਾਸ ਹੋ ਜਾਂਦਾ, ਤਾਂ ਕੋ ਸਹਿਸਾ ਨਾਹੀ ਕੋਇ, ਉਹਨੂੰ ਕਿਸੇ ਪ੍ਰਕਾਰ ਦਾ ਸਹਿਮ ਨਹੀਂ ਹੈ, ਕਿਸੇ ਪ੍ਰਕਾਰ ਦਾ ਡਰ ਨਹੀਂ ਹੈ। ਜਾਂ ਕੋ ਤੁਮ ਦੀਨੀ ਪ੍ਰਭ ਧੀਰ, ਜਿਹਨੂੰ ਤੂੰ ਧੀਰਜ ਦੇ ਦੇਣਾ। ਜਦੋਂ ਮਾਂ ਬਾਪ ਬੱਚਿਆਂ ਨੂੰ ਧੀਰਜ ਦਿੰਦੇ, ਕੋਈ ਗੱਲ ਨਹੀਂ ਬੇਟਾ, ਅਸੀਂ ਤੇਰੇ ਨਾਲ ਹਾਂ। ਤੇ ਜਿਹਨੂੰ ਇਹ ਭਰੋਸਾ ਹੋ ਜਾਂਦਾ ਕਿ ਅਕਾਲ ਪੁਰਖ, ਗੁਰੂ ਅਰਜਨ ਸਾਹਿਬ ਦੇ ਸ਼ਬਦ ਹੈ, ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਕਹਿੰਦੇ ਜਾਂ ਕੋ ਤੁਮ ਦੀਨੀ ਪ੍ਰਭ ਧੀਰ, ਤਾਂ ਕੇ ਨਿਕਟ ਨਾ ਆਵੈ ਪੀਰ। ਪੀਰ ਮਤਲਬ ਪੀੜਾ, ਦੁੱਖ, ਉਹਦੇ ਨੇੜੇ ਦੁੱਖ ਨਹੀਂ ਆਉਂਦੇ। ਤਾਂ ਕੇ ਨਿਕਟ ਨਾ ਆਵੈ ਪੀਰ। ਕਹੋ ਨਾਨਕ ਮੈਂ ਸੋ ਗੁਰ ਪਾਇਆ, ਮੈਂ ਉਹ ਗੁਰੂ ਪ੍ਰਾਪਤ ਕੀਤਾ, ਪਾਰ ਬ੍ਰਹਮ ਪੂਰਨ ਦਿਖਾਇਆ, ਜਿਸ ਗੁਰੂ ਨੇ ਮੈਨੂੰ ਪਾਰ ਬ੍ਰਹਮ ਪਰਮੇਸ਼ਰ ਦੇ ਦਰਸ਼ਨ ਕਰਾ ਦਿੱਤੇ। ਉਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਸਾਨੂੰ ਸਮਝਾ ਰਹੇ ਆ। ਕਹਿੰਦੇ ਉਹ ਗੁਰੂ ਦੇ ਸ਼ਰਨ ਵਿੱਚ ਆਈਏ, ਜਿਸ ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਪਰਮਾਤਮਾ ਅਕਾਲ ਪੁਰਖ ਦੀ ਸੋਝੀ ਆਉਂਦੀ ਹੈ। ਤੇ ਇੱਕ ਦੀ ਆਸ ਜੀਵਨ ਵਿੱਚ ਰੱਖੋ, ਮਾਧੋ ਜਾਂ ਕੋ ਹੈ ਆਸ ਤੁਮਾਰੀ, ਤਾਂ ਕੋ ਕਛ ਨਾਹੀ ਸੰਸਾਰੀ। ਉਹਨੂੰ ਕੋਈ ਸੰਸਾਰ ਦੀ ਮੁਥਾਜੀ ਨਹੀਂ ਹੈ ਜਦੋਂ ਅਸੀਂ ਆਪਣੇ ਸਤਿਗੁਰੂ ਨਾਲ ਪਿਆਰ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।